ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਅਸੀਂ ਆਏ ਸੀ ਸ਼ਾਪਿੰਗ ਕਰਨ ਬਾਜ਼ਾਰ ਦੇ ਵਿੱਚ ਥੋੜ੍ਹੀ ਜੀ। ਤੇ ਸਰਦਾਰ ਜੀ ਕਹਿੰਦੇ ਨੇ ਚਲੋ, ਕਹਿੰਦੇ ਤੁਹਾਨੂੰ ਗੋਲ ਗੱਪੇ ਖਵਾ ਦਿੰਦੇ ਆ। ਤੇ ਸਰਦਾਰ ਜੀ ਕਹਿੰਦੇ ਮੈਂ ਤਾਂ ਖਾਣੇ ਨੇ ਪਾਣੀ ਵਾਲੇ, ਤੇ ਮੈਂ ਕਿਹਾ ਮੈਂ ਤਾਂ ਖਾਣੇ ਨੇ ਦਹੀਂ ਵਾਲੇ। ਮੈਂ ਫਿਰ ਦਹੀਂ ਵਾਲੇ ਗੋਲ ਗੱਪੇ ਲੱਗ ਗਈ ਸੀ ਖਾਣ। ਇੱਧਰ ਸਰਦਾਰ ਜੀ ਖਾਂਦੇ ਸੀ ਪਾਣੀ ਵਾਲੇ ਗੋਲ ਗੱਪੇ, ਤੇ ਸਿੰਮੂ ਵੀ ਕਹਿੰਦਾ ਪਾਣੀ ਵਾਲੇ ਖਾਣੇ ਨੇ। ਤੇ ਮੇਰੇ ਆ ਗਏ ਸੀ ਜੀ ਦੇਖੋ ਦਹੀਂ ਵਾਲੇ ਗੋਲ ਗੱਪੇ, ਤੇ ਬਹੁਤ ਜ਼ਿਆਦਾ ਯੰਮੀ ਯੰਮੀ ਗੋਲ ਗੱਪੇ ਹੁੰਦੇ ਨੇ ਇਹ। ਤੇ ਬਾਕੀ ਸਰਦਾਰ ਜੀ ਕਹਿੰਦੇ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲੈ ਸਾਡੀ, ਕਹਿੰਦੇ ਜਦੋਂ ਅਸੀਂ ਗੋਲ ਗੱਪੇ ਖਾਂਦੇ ਹਾਂ। ਤੇ ਮੈਂ ਵੀਡੀਓ ਸ਼ੂਟ ਕਰਨ ਲੱਗ ਗਈ ਸੀ। ਜੋ ਜੋ ਸ਼ਾਪਿੰਗ ਕੀਤੀ ਹੈ ਤੁਹਾਨੂੰ ਉਹ ਵੀ ਦਿਖਾਵਾਂਗੇ, ਮਤਲਬ ਕਿ ਜ਼ਿਆਦਾ ਨਹੀਂ ਕੀਤੀ, ਬਸ ਕੀਤੀ ਥੋੜ੍ਹੀ ਜਿਹੀ ਆ। ਤੇ ਇੱਥੇ ਮੈਂ ਲੱਗੀ ਪਈ ਸੀ ਗੋਲ ਗੱਪੇ ਖਾਣ, ਤੇ ਗੋਲ ਗੱਪੇ ਪੂਰੇ ਯੰਮੀ ਯੰਮੀ ਸਵਾਦ ਸੀ, ਬਹੁਤ ਜ਼ਿਆਦਾ ਟੇਸਟੀ ਸੀ। ਤੇ ਮੈਂ ਕਿਹਾ ਚੱਲ ਅੱਜ ਸਰਦਾਰ ਜੀ ਨੂੰ ਲੈ ਚੱਲਦੇ ਆ ਬਾਜ਼ਾਰ ਤੇ ਖਰਚਾ ਕਰਵਾ ਕੇ ਆਉਂਦੇ ਸਰਦਾਰ ਜੀਆਂ ਦਾ। ਤੇ ਲੋ ਜੀ, ਇਹ ਲਏ ਨੇ ਸਿਮਰਨ ਦੇ ਬੂਟ। ਤੇ ਇਸ ਤੋਂ ਬਾਅਦ ਇਹ ਮੈਂ ਲੈ ਕੇ ਆਈ ਸੀ ਸਲੀਪਰ ਜੀ। ਇਹ ਸਲੀਪਰਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੋਇਆ ਹੋਇਆ ਤੇ ਬਹੁਤ ਜ਼ਿਆਦਾ ਸੋਹਣੇ ਸਲੀਪਰ ਨੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਇੰਨੀ ਕੁ ਸ਼ਾਪਿੰਗ, ਬਾਕੀ ਦੀ ਸ਼ਾਪਿੰਗ ਫੇਰ।